आज मैं सुपने से दादाजी नो मिले दादाजी नो हाँ वो दिल्ली चांदनी चौक विच रहंदे ने उन्हा ने ते बहुत बड़ा महल बनाया है हाँ ते महल दा रंग चिट्टा है हाँ हाँ चिट्टा ही है गल सुनो तुसी तो माने इको सपना कि देख लिया ए छोटू शैतान है माँ ए चोरी छुपे मेरे सपने चाके होगा दादी माँ पहले मैं दस्या ना थानू ਇਨਾ ਨੇ ਲੋਕ ਕੇ ਮੇਰਾ ਸੁਪਨਾ ਦੇਖਿਆ ਚਲ ਦਸ ਉੱਥੇ ਹੋਰ ਕੌਣ ਸੀ ਅਜੀਤ ਵੀਰ ਜੀ ਤੇ ਜੁਜਾਰ ਵੀਰ ਜੀ ਇਹ ਬਿਲਕੁਲ ਠੀਕ ਕਹਿੰਦਾ ਮਾ ਜੀ ਅਜੀਤ ਵੀਰ ਜੀ ਤੇ ਜੁਜਾਰ ਵੀਰ ਜੀ ਉੱਥੇ ਰਹਿੰਦੇ ਨੇ ਜੁਜਾਰ ਵੀਰ ਜੀ ਨੇ ਗੱਤ ਕਾ ਛੱਟਤਾ ਤੇ ਅੱਜ ਕੱਲ੍ਹ ਉਹ ਤਲਵਾਰ ਬਾਜ਼ੀ ਸਿੱਖਦੇ ਨੇ ਹਾਂ ਦਾਦੀ ਮਾਂ ਤੇ ਅਜੀਤ ਵੀਰ ਜੀ ਨੇ ਮੈਨੂੰ ਕਿਹਾ ਕਿ ਸਰਹੰਦੇ ਇਲਾਕੇ ਵਿੱਚ ਕਈ ਦੀਵਾਰਾਂ ਬਹੁਤ ਪੁਰਾਣੀਆਂ ਨੇ ਬਾਬਰ ਤੂੰ ਵੀ ਪਹਿਲੇ ਦੀਆਂ ਤੂੰ ਤੇ ਫਤਿਹ ਸਿੰਘ ਟੀਆਂ ਨਾਲ ਖੇលਿਆ ਕਰੋ ਕਿਤੇ ਕੋਈ ਕੰਮ ਤੁਹਾਡੇ ਦੋਹਾਂ ਤੇ ਨਾ ਗਿਰ ਪਵੇ ਨਾ ਪੁੱਤਰ ਸ਼ੂ ਸ਼ੂ ਬੋਲਿਆ ਕਰੋ ਇਹੋ ਜਿਹਾ ਮਾੜੇ ਲੱਭ ਨਹੀਂ ਸੁਭਾਨ ਤੋਂ ਕੱਢੀ ਤੇ ਹੁੰਦੇ ਏ ਬਾਹੇ ਕਰੋ ਸੁਖ ਰਕੇ